ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਘਣੀਏ ਕੇ ਬੇਟ, ਜ਼ਿਲ੍ਹਾ GURDASPUR. ਔਰ ਇਹ ਪਿੰਡ ਜਿਹੜਾ ਮੈਂ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੱਸ ਦਿੰਦਾ ਕਿ ਜਿਹੜਾ ਦਰਿਆ ਰਾਵੀ ਵਗਦਾ ਹੈ ਔਰ ਉਹ ਪਿੱਛੋਂ ਤੁਰਦਾ ਹੈ ਪਹਿਲੋਂ ਹਿੰਦੁਸਤਾਨ 'ਚ, ਫਿਰ ਪਾਕਿਸਤਾਨ, ਫਿਰ ਇੰਡੀਆ 'ਚ, ਤੇ ਇੱਥੋਂ ਇਹ ਜਿਹੜਾ ਪਿੰਡ ਹੈ ਉਹ ਦਰਿਆ ਤੋਂ ਪਾਰ ਵਸਿਆ ਦਾ। ਇਸ ਕਰਕੇ ਸਾਡੇ ਦਰਮਿਆਨ ਜਿੱਥੇ ਜਥੇਬੰਦੀਆਂ ਪਹੁੰਚੀਆਂ ਨੇ, ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਉਚੇਚੇ ਤੌਰ ਤੇ ਜਿਹੜੀ ਹੈ ਜ਼ਿਲ੍ਹਾ ਟੀਮ ਪਹੁੰਚੀ ਹੈ, ਉਹਨਾਂ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਜੀ, ਉਹਨਾਂ ਦੇ ਸਾਥੀ ਪਹੁੰਚੇ ਨੇ। ਆਓ ਉਹਨਾਂ ਥੋੜ੍ਹੀ ਜਿਹੀ ਗੱਲ ਕਰ ਲੈਂਦੇ ਹਾਂ ਕਿ ਕੀ ਉਹਨਾਂ ਨੇ ਅੱਜ ਇੱਥੇ ਆ ਕੇ ਜਿਹੜਾ ਪਿੰਡ ਵਾਸੀਆਂ ਨਾਲ ਵਿਚਾਰ ਕੀਤਾ, ਕੀ ਗੱਲਬਾਤ ਕੀਤੀ ਹੈ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਜੋ ਘਣੀਏ ਕੇ ਬੇਟ, ਜੋ ਦਰਿਆ ਤੋਂ ਪਾਰ ਪਾਕਿਸਤਾਨ ਦੀ ਹੱਦ ਤੇ ਬਿਲਕੁਲ ਪੈਂਦਾ ਪਿੰਡ ਆ, ਉੱਥੇ ਅੱਜ ਅਸੀਂ ਆਏ ਆ ਤੇ ਇੱਥੋਂ ਦਾ ਜਿਹੜਾ ਵੇਖਿਆ ਬਹੁਤ ਨੁਕਸਾਨ ਹੋਇਆ, ਸੜਕਾਂ ਟੁੱਟ ਚੁੱਕੀਆਂ ਨੇ ਸਾਰੀਆਂ। ਤੇ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਜਿਹੜਾ ਇਹ ਰਸਤਾ ਵਾ ਇਹਨੂੰ ਸਹੀ ਕੀਤਾ ਜਾਵੇ ਤੇ ਜਿਹੜੇ ਕਿਸਾਨਾਂ ਦਾ ਖਰਾਬ ਹੋਈਆਂ ਫਸਲਾਂ ਵਾ ਉਹਦਾ ਜਿਹੜਾ ਮੁਆਵਜ਼ਾ ਵਾ ਉਹ ਸੌ ਪਰਸੈਂਟ ਜਿਹੜਾ ਵਾ ਉਹ ਇਹਨਾਂ ਜ਼ਿਮੀਂਦਾਰ ਭਰਾਵਾਂ ਨੂੰ ਦਿੱਤਾ ਜਾਏ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਆਪਣੀਆਂ ਫਸਲਾਂ ਜਿਹੜੀਆਂ ਇਹ ਬੀਜ ਸਕਣ ਤੇ ਆਪਣੇ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਆਪਣਾ ਖਰਚਾ ਉਹ ਕਰ ਸਕਣ। ਸੋ ਅਸੀਂ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਇਹਨਾਂ ਵੀਰਾਂ ਨਾਲ ਵੀ ਗੱਲਬਾਤ ਕੀਤੀ ਆ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਥੇਬੰਦੀ ਵੱਲੋਂ ਵੱਧ ਤੋਂ ਵੱਧ ਜਿੰਨੀ ਵੀ ਮਦਦ ਹੋ ਸਕੇ ਉਹ ਇਹਨਾਂ ਭਰਾਵਾਂ ਦੇ ਨਾਲ ਜਥੇਬੰਦੀ ਖੜੀ ਆ ਤੇ ਆਉਣ ਵਾਲੇ ਸਮੇਂ 'ਚ ਕੋਈ ਵੀ ਮੁਸ਼ਕਲ ਆਉਂਦੀ ਆ ਤੇ ਇਹ ਜਥੇਬੰਦੀ ਦੇ ਨਾਲ ਰਲ ਕੇ ਆਪਾਂ ਇਹ ਮੁਸ਼ਕਲ ਦਾ ਹੱਲ ਕੱਢਣਾ ਵਾ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ, ਸਾਡੇ ਨਾਲ ਬਲਾਕ ਡੇਰਾ ਬਾਬਾ ਨਾਨਕ ਦੇ ਆਗੂ ਨੇ। ਅੱਜ ਅਸੀਂ ਉਸ ਪਿੰਡ 'ਚ ਪਹਿਲੀ ਵਾਰ ਅਸੀਂ ਆਏ ਆ ਜਿਹੜਾ ਰਾਵੀ ਦਰਿਆ ਤੋਂ ਪਾਰ ਪਿੰਡ ਘਣੀਏ ਕੇ ਬੇਟ। ਸੁਣੀਦਾ ਸੀ ਕਿ ਘਣੀਏ ਕੇ ਬੇਟ ਦਰਿਆਓਂ ਪਾਰ ਆ, ਵੀ ਉਹਨੂੰ ਕੋਈ ਰਸਤਾ ਵੀ ਨਹੀਂ ਹੈਗਾ। ਤੇ ਜਦੋਂ ਅਸੀਂ ਆਏ ਆ, ਮਤਲਬ ਇਸ ਪਿੰਡ ਦੇ ਵਿੱਚ ਐਂਟਰ ਹੋਏ ਆ, ਤੇ ਰਸਤਾ ਜਿਹੜਾ ਬਿਲਕੁਲ ਟੁੱਟਾ ਤੇ ਮਤਲਬ ਟੋਏ ਪਏ ਹੋਏ ਆ, ਬਹੁਤ ਮਾੜੀ ਹਾਲਤ। ਪਹਿਲੀ ਗੱਲ ਤੇ ਰਸਤੇ ਦੀ। ਦੂਜੀ ਗੱਲ, ਇੱਥੇ ਆ ਕੇ ਅਸੀਂ ਇਹਨਾਂ ਨਾਲ ਕਿਸਾਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਆ ਵੀ ਕਿਵੇਂ ਆ, ਵੀ ਇੱਥੇ ਮਤਲਬ ਬਿਲਕੁਲ ਲਿੰਕ ਟੁੱਟਿਆ ਸੀ ਜਦੋਂ ਇਹ ਪਾਣੀ ਹੜ੍ਹ ਆਇਆ ਵਾ। ਬਹੁਤ ਵੱਡੀ ਮਤਲਬ ਪੱਧਰ ਤੇ ਇੱਥੇ ਪਾਣੀ ਜਿਹੜਾ ਇਸ ਇਲਾਕੇ ਦੇ ਵਿੱਚ ਫਿਰਿਆ ਤੇ ਕਾਫੀ ਅਸੀਂ ਵੇਖਿਆ ਚਾਰ ਚੁਫੇਰੇ ਵੀ ਫਸਲਾਂ ਜਿਹੜੀਆਂ ਨੇ ਬਿਲਕੁਲ ਤਬਾਹ ਹੋਈਆਂ ਨੇ। ਤੇ ਅਜੇ ਤੱਕ ਸਰਕਾਰ ਵੱਲੋਂ ਇਸ ਪਿੰਡ ਦਾ ਜਿਹੜਾ ਮੁਆਵਜ਼ਾ ਉਹ ਅਜੇ ਤੱਕ ਨਹੀਂ ਕਿਸਾਨਾਂ ਨੂੰ ਮਿਲਿਆ।
ਇਸ ਕਰਕੇ ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲ ਵੀ ਇਸ ਪਿੰਡ ਨੂੰ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ, ਉਸ ਪਿੰਡ ਦੇ ਕਿਸਾਨਾਂ ਨੂੰ ਜਿਹੜਾ ਮੁਆਵਜ਼ਾ ਉਹ ਫੌਰੀ ਜਿਹੜਾ ਦਿੱਤਾ ਜਾਵੇ। ਅਸੀਂ ਵੀ ਜਥੇਬੰਦੀ ਵੱਲੋਂ ਜਿਹੜਾ ਉਪਰਾਲਾ ਕੀਤਾ ਪੰਜਾਬ ਦੇ ਵਿੱਚ ਹੜ੍ਹ ਪੀੜਤ ਕਿਸਾਨਾਂ ਦੀ ਹਮਾਇਤ ਕਰਨ ਦਾ, ਉਹਦੇ ਵਿੱਚ ਅਸੀਂ ਇਸ ਪਿੰਡ ਦੇ ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਵੀ ਜਥੇਬੰਦੀ ਵੱਲੋਂ ਤੁਹਾਡੀ ਆਪਣੀ ਸਮਰੱਥਾ ਅਨੁਸਾਰ ਜਿਹੜੀ ਉਹ ਮਦਦ ਕਰਾਂਗੇ। ਇਸ ਪਿੰਡ ਦੇ ਜਿਹੜੇ ਆਗੂ ਸੀ, ਇਹਨਾਂ ਨੂੰ ਜਦੋਂ ਅਸੀਂ ਪੁੱਛਿਆ ਵੀ ਤੁਹਾਡਾ ਜ਼ਮੀਨ ਦਾ ਰਕਬਾ ਜਿਹੜਾ ਕਿੰਨਾ, ਇਸ ਪਿੰਡ ਦੀ ਜ਼ਮੀਨ ਜਿਹੜੀ ਆ ਤੇਈ ਸੌ ਕਿੱਲਾ ਦੇ ਕਰੀਬ ਜ਼ਮੀਨ ਆ, ਜਿਹਦੇ ਵਿੱਚੋਂ ਅਜੇ ਤੱਕ ਇੱਥੋਂ ਦੇ ਕਿਸਾਨਾਂ ਨੂੰ ਜਿਹੜਾ ਡੇਢ ਸੌ ਤੋੜਾ ਬੀਜ ਦਾ ਜਿਹੜਾ ਮਿਲਿਆ। ਇਸ ਪਿੰਡ ਦੇ ਆਗੂਆਂ ਨੇ ਜਿਹੜੀ ਆ ਉਹ ਕਮੇਟੀ ਬਣਾਈ ਹੋਈ ਆ ਸਾਂਝੀ। ਉਹ ਇਹਨਾਂ ਦੀ ਜਦੋਂ ਮੈਂ ਗੱਲ ਸੁਣੀ ਆ ਵੀ ਤੁਸੀਂ ਪਾਰਟੀਬਾਜ਼ੀ ਦਾ ਜਿਹੜਾ ਇੱਥੇ ਚੱਲਦਾ ਪਿੰਡ ਦੇ ਵਿੱਚ ਵੀ ਉਹ ਤਾਂ ਨਹੀਂ ਕੋਈ, ਇਹਨਾਂ ਨੇ ਕਿਹਾ ਕਿ ਬਿਲਕੁਲ ਕੋਈ ਨਹੀਂ ਹੈਗਾ, ਵੀ ਜਿਹੜਾ ਡੇਢ ਸੌ ਤੋੜਾ ਅੱਗੇ ਅਸੀਂ ਵੰਡਿਆ ਵੀ ਉਹ ਅਸੀਂ ਲਿਸਟ ਇੱਕ ਬਣਾਈ ਆ ਸਾਰੇ ਪਿੰਡ ਦੀ, ਵੀ ਉਹ ਅਸੀਂ ਨਾਲ ਦੀ ਨਾਲ ਹੀ ਕੱਟ ਦਿੰਦੇ ਆ। ਬਹੁਤੇ ਗੱਲਾਂ ਸੁਣੀਦੀਆਂ ਵੀ ਇੱਕ ਜੇ ਕਿਸਾਨ ਨੂੰ ਮਿਲ ਜਾਂਦਾ, ਕੋਈ ਸੰਸਥਾ ਦੇ ਜਾਂਦੀ ਆ ਤੇ ਉਹ ਦੂਜੇ ਕੋਲ ਵੀ ਲੈ ਲੈਂਦਾ, ਵੀ ਤੇ ਇਹ ਇਹਨਾਂ ਵੱਲੋਂ ਇਹ ਆ ਵੀ ਅਸੀਂ ਬਿਲਕੁਲ ਉਹਨਾਂ ਨੂੰ ਨਹੀਂ ਦੇਣ ਦਿੰਦੇ, ਵੀ ਜਿਹੜਾ ਇੱਕ ਨੇ ਲੈ ਲਿਆ ਬੀਜ ਉਹ ਦੂਜੀ ਵਾਰ ਨਹੀਂ ਲਊਗਾ। ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਵੀ ਆਪਣੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਵੱਧ ਤੋਂ ਵੱਧ ਜਿਹੜੀ ਆ ਅਸੀਂ ਇਹਨਾਂ ਦੀ ਮਦਦ ਜਿਹੜੀ ਆ ਉਹ ਕਰਾਂਗੇ। ਸਾਡੇ ਨਾਲ ਆਗੂ ਜਿਹੜੇ ਆ ਡੇਰਾ ਬਾਬਾ ਨਾਨਕ ਬਲਾਕ ਦੇ ਵੀ ਆਏ ਹੋਏ ਆ, ਤੇ ਅੱਜ ਜਿਹੜਾ ਅਸੀਂ ਇੱਥੇ ਪਹੁੰਚੇ ਆ, ਸਾਡੇ ਮਾਸਟਰ ਪਲਵਿੰਦਰ ਸਿੰਘ ਜੀ ਡੇਰਾ ਬਾਬਾ ਨਾਨਕ ਤੋਂ ਜੋ ਡੀਟੀਐਫ ਦੇ ਵਿੱਚ ਜ਼ਿਲ੍ਹੇ ਦੇ ਆਗੂ ਆ, ਉਹਨਾਂ ਦੀ ਜਥੇਬੰਦੀ ਵੱਲੋਂ ਵੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਦੀ ਜਿਹੜੀ ਆ ਉਹ ਮਦਦ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਕੀਤੀ ਹੋਈ ਆ। ਅੱਜ ਉਹਨਾਂ ਦੀ ਬਦੌਲਤ ਅਸੀਂ ਇਸ ਪਿੰਡ ਦੇ ਵਿੱਚ ਆਏ ਆ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਜਿੰਨੀ ਵੀ ਸਾਡੇ ਕੋਲ ਹੋ ਸਕੀ ਅਸੀਂ ਵੱਧ ਤੋਂ ਵੱਧ ਜਿਹੜੀ ਇਸ ਪਿੰਡ ਦੇ ਕਿਸਾਨਾਂ ਦੀ ਜਿਹੜੀ ਆ ਉਹ ਮਦਦ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰ ਦਿਓ ਪਿੰਡ ਵੱਲੋਂ।
ਸਾਡੇ ਵੀਰ ਜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਜੋ ਕਿ ਵੀਰ ਪਿੰਡ ਘਣੀ ਕੇ ਬੇਟ ਪਹੁੰਚੇ ਨੇ, ਉਹਨਾਂ ਸਾਡੀਆਂ ਮੁਸ਼ਕਲਾਂ ਸੁਣੀਆਂ ਨੇ, ਜੋ ਕਿ ਇਹ ਸਾਨੂੰ ਬੀਜ ਮੁਹੱਈਆ ਕਰਾਉਣਗੇ, ਜੋ ਕਿ ਸਾਡੇ ਕੋਲ ਪਹਿਲਾਂ ਡੇਢ ਸੌ ਤੋੜਾ ਬੀਜ ਦਾ ਪਹੁੰਚ ਚੁੱਕਾ ਹੈ। ਆਪਾਂ ਜਿਹੜੇ ਕਿਸਾਨਾਂ ਨੂੰ ਬੀਜ ਦੇ ਰਹੇ ਹਾਂ, ਜਿਨ੍ਹਾਂ ਦੇ ਦੋ ਏਕੜ ਜ਼ਮੀਨ ਹੈ ਇੱਕ, ਉਹਨਾਂ ਦਾ ਅਸੀਂ ਜਿਹੜੀ ਲਿਸਟ ਬਣਾਈ ਹੋਈ ਹੈ ਚੁਰਾਸੀ ਕਿਸਾਨਾਂ ਦੀ, ਉਹ ਆਪਾਂ ਦੀ ਇੱਕ ਇੱਕ ਕਰਕੇ ਨਾਂ ਕੱਟੀ ਜਾ ਰਹੇ ਹਾਂ। ਜਿਨ੍ਹਾਂ ਦਾ ਦੋ ਤੋੜੇ ਬੀਜ ਪੂਰਾ ਹੋ ਗਿਆ, ਤਿੰਨ ਹੋ ਗਿਆ ਜੀ। ਉਸ ਤੋਂ ਬਾਅਦ ਆ ਜੋ ਵੀ ਹੋਰ ਵੀ ਕਿਸੇ ਦਾ ਲੈਣ ਦੇਣ, ਉਹ ਵੀ ਅਸੀਂ ਪੂਰਾ ਨਿਭਾ ਰਹੇ ਹਾਂ ਜੀ। ਸਾਡੀ ਗਿਆਰਾਂ ਮੈਂਬਰੀ ਕਮੇਟੀ ਬਣੀ ਹੋਈ ਹੈ ਪਿੰਡ ਦੇ ਵਿੱਚ। ਬਿਲਕੁਲ ਪਾਰਟੀ ਬਾਜੀ ਤੋਂ ਬਾਹਰ ਉੱਠ ਕੇ ਅਸੀਂ ਕਮੇਟੀ ਤਿਆਰ ਕੀਤੀ ਹੈ ਜੀ। ਕੋਈ ਬਾਹਰੋਂ ਆਏ ਜੋ ਵੀ ਵੀਰ ਸੰਸਥਾ ਪਹੁੰਚਦੀ ਹੈ ਸਾਡੇ ਕੋਲ, ਅਸੀਂ ਲੁੱਟ ਖਸੁੱਟ ਤੋਂ ਬਚਾਉਣ ਲਈ ਆਪਣੀ ਕਮੇਟੀ ਤਿਆਰ ਕੀਤੀ ਆ। ਸਾਡੇ ਕੋਲ ਵੀਰ ਜੀ ਪਹੁੰਚੇ ਆ, ਪ੍ਰਧਾਨ ਸਾਹਿਬ ਜੀ ਪਹੁੰਚੇ ਆ ਉਗਰਾਹਾਂ ਪਾਰਟੀ ਦੇ। ਅਸੀਂ ਇੱਥੇ ਪਹੁੰਚਣ ਦੇ ਪਿੰਡ ਘਣੀ ਕੇ ਬੇਟ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ।